ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਤੁਹਾਡੇ ਲਈ ਨਾ ਇੱਕ ਵੀਡੀਓ ਲੈ ਕੇ ਆਏ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂ ਕਿ ਆਪਾਂ ਗਰਮੀ ਦੇ ਵਿੱਚ ਜਿਹੜੇ ਆਪਣੇ Cotton ਦੇ Suit ਹੁੰਦੇ ਆ ਨਾ ਜਾਂ ਕੁੜਤੇ ਪਜਾਮੇ ਹੁੰਦੇ ਆ, ਉਹਨਾਂ ਨੂੰ ਆਪਾਂ ਘਰੇ ਕਿਵੇਂ Mawa ਦੇ ਸਕਦੇ ਆ। ਕਿ ਕਈਆਂ ਨੂੰ ਬਹੁਤ ਸ਼ੌਂਕ ਹੁੰਦਾ ਕਿ ਸਾਡਾ ਕੱਪੜਾ ਲੀੜਾ ਜਿਹੜਾ ਖੜਾ ਖੜਾ ਰਵੇ ਨਾ, ਤੇ ਆਪਾਂ ਜਦੋਂ ਕਈ ਵਾਰ ਧੋਂਦੇ, ਜਿਹੜਾ ਜ਼ਿਆਦਾ ਹੀ Cotton ਦਾ ਕੱਪੜਾ ਹੁੰਦਾ ਉਹ ਬਿਲਕੁਲ ਹੀ ਸੌਫਟ ਹੋ ਜਾਂਦਾ ਤੇ ਆਪਾਂ ਨੂੰ ਉਹ ਵਧੀਆ ਨਹੀਂ ਲੱਗਦਾ ਨਾ। ਤੇ ਜ਼ਿਆਦਾਤਰ ਕੁੜਤੇ ਪਜਾਮਿਆਂ ਦੀ ਇਹ ਚੀਜ਼ ਮੇਨ ਹੁੰਦੀ ਆ ਕਿ ਜਿਹੜੇ ਆਪਣੇ ਜੈਂਟਸ ਦੇ ਕੁੜਤੇ ਪਜਾਮੇ ਹੁੰਦੇ ਨੇ ਉਹ ਖੜੇ ਖੜੇ ਹੀ ਸੋਹਣੇ ਲੱਗਦੇ ਆ, Mawa ਦਿੰਦੇ ਆਪਾਂ ਉਹਨਾਂ ਨੂੰ। ਤੇ Mawa ਵੈਸੇ ਤਾਂ ਬਾਜ਼ਾਰ ਚੋਂ ਮੁੱਲ ਵੀ ਮਿਲ ਜਾਂਦਾ ਨਾ, ਆਪਾਂ ਲੈ ਲੈਂਦੇ ਆ, ਆਂਦੀ ਮੈਨੂੰ ਲੱਗਦਾ 70 ਕਿ 80 ਰੁਪਏ ਦੀ ਬੋਟਲ ਆ, ਉਹ ਵੀ ਆਪਾਂ ਪਾਣੀ ਦੇ ਵਿੱਚ ਮਿਕਸ ਕਰਕੇ ਕਰ ਲੈਂਦੇ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ। ਤੇ ਇੱਕ ਆਪਾਂ ਘਰੇ ਤਿਆਰ ਕਰਨਾ ਉਹ ਕਿਵੇਂ ਕਰਨਾ। ਤੇ ਅੱਜ ਮੈਂ ਦੋ ਕੁੜਤੇ, ਇੱਕ ਤਾਂ Kurtapjama Cotton ਦਾ ਤੇ ਇੱਕ ਮੇਰਾ Suit ਆ ਜਿਹੜਾ ਕਿ ਕਾਫੀ ਮਤਲਬ ਨਾ ਪਤਲਾ ਜਿਹਾ ਹੋ ਗਿਆ ਵਾ, ਵਾਸ਼ ਕਰਨ ਤੋਂ ਬਾਅਦ Mawa ਜਿਹਾ ਸਾਰਾ ਨਿਕਲ ਗਿਆ ਤੇ ਜ਼ਿਆਦਾ ਹੀ ਮਤਲਬ ਪੁਰਾਣਾ ਜਿਹਾ ਲੱਗਣ ਲੱਗ ਜਾਂਦਾ, ਤੇ ਆਪਾਂ ਇਹਨੂੰ ਥੋੜਾ ਜਿਹਾ ਵਧੀਆ ਲੁੱਕ ਦੇਣੀ ਆ ਤੇ ਉਹਦੇ ਵਾਸਤੇ ਆਪਾਂ ਘਰੇ ਹੀ Mawa ਬਣਾਵਾਂਗੇ। ਤੇ ਆਮ ਹੀ ਪਹਿਲਾਂ ਲੋਕ ਸਾਰੇ ਇਦਾਂ ਹੀ ਕਰਦੇ ਹੁੰਦੇ ਸੀਗੇ ਤੇ ਹੁਣ ਤਾਂ ਬਣੇ ਬਣਾਏ ਆ ਜਾਂਦੇ ਆ। ਤੇ ਉਹਦੇ ਵਾਸਤੇ ਆਪਾਂ ਕੀ ਲੈਣਾ, ਉਹਦੇ ਵਾਸਤੇ ਨਾ ਇੱਕ ਅਰਾਰੋਟ ਹੁੰਦਾ ਜਿਹੜਾ ਆਪਾਂ ਚਟਨੀ ਬਣਾਉਣ ਦੇ ਲਈ ਘਰੇ ਜਦੋਂ ਆਪਾਂ ਇਮਲੀ ਦੀ ਚਟਨੀ ਬਣਾਉਣੀ ਆ ਪਕੌੜੇ ਪਕੌੜਿਆਂ ਵਾਸਤੇ, ਉਹਦੇ ਵਿੱਚ ਪਾਉਣੇ ਆ ਉਹਨੂੰ ਸੰਘਣਾ ਕਰਨ ਲਈ, ਤੇ ਜਾਂ ਆਪਾਂ ਸੂਪ ਵਗੈਰਾ ਦੇ ਵਿੱਚ ਬਣਾਉਣੇ ਜਾਂ ਗ੍ਰੇਵੀ ਸੰਘਣੀ ਕਰਨ ਵਾਸਤੇ, ਜਿਵੇਂ ਕੋਈ ਮਨਚੂਰੀਅਨ ਵਗੈਰਾ ਬਣਾਉਣੇ ਆ, ਉਹਦੇ ਵਿੱਚ ਆਪਾਂ ਅਰਾਰੋਟ ਪਾਉਣੇ ਆ। ਤੇ ਵੈਸੇ ਤਾਂ ਅਸੀਂ ਤਾਂ ਚਟਨੀ ਦੇ ਵਿੱਚ ਹੀ ਪਾਉਂਦੇ ਹੁੰਦੇ ਜ਼ਿਆਦਾਤਰ, ਕਿ ਜਦੋਂ ਆਪਾਂ ਇਮਲੀ ਦੀ ਚਟਨੀ ਬਣਾਉਣੀ ਆ ਤੇ ਉਹਦੇ ਵਿੱਚ ਉਹਨੂੰ ਪਾ ਦਿੰਦੇ, ਉਹਦੇ ਨਾਲ ਜਿਹੜੀ ਚਟਨੀ ਉਹ ਸੰਘਣੀ ਹੋ ਜਾਂਦੀ ਆ। ਉਹਦੇ ਵਾਸਤੇ ਕੀ ਕਰਨਾ ਵਾ, 7-8 ਲੀਟਰ ਪਾਣੀ ਲੈਣਾ, ਮਤਲਬ ਆਪਾਂ 2-3 Suit ਉਹਦੇ ਵਿੱਚ ਨਾ ਆਰਾਮ ਨਾਲ ਕਰ ਸਕਦੇ ਆ। ਤੇ ਪਾਣੀ ਨੂੰ ਨਾ ਆਪਾਂ ਗੈਸ ਤੇ ਰੱਖ ਲੈਣਾ, ਗਰਮ ਕਰਨਾ, ਥੋੜਾ ਉਬਾਲਣਾ ਲਾ ਲਓ, ਗਰਮ ਕਰਨਾ। ਜਦੋਂ ਆਪਾਂ ਪਾਣੀ ਨੂੰ ਛੱਡ ਦੇਣਾ, ਇਹ ਪਾਣੀ ਆਪਣਾ ਗਰਮ ਹੋਊਗਾ ਤੇ ਉਸ ਤੋਂ ਬਾਅਦ ਆਪਾਂ ਲੈਣਾ ਇੱਕ ਠੰਡਾ ਪਾਣੀ, ਤੇ ਉਹਦੇ ਵਿੱਚ ਆਪਾਂ ਇਹ ਹੁੰਦਾ ਅਰਾਰੋਟ, ਮਤਲਬ ਮੈਦੇ ਵਰਗਾ ਜਿਹਾ ਲੱਗਦਾ, ਵਾਈਟ ਵਾਈਟ ਜਿਹਾ, ਇਹ ਅਰਾਰੋਟ ਹੁੰਦਾ ਵਾ। ਇਹਨੂੰ ਆਪਾਂ ਮੋਸਟਲੀ ਚਟਨੀ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਬਹੁਤ ਵਰਤਦੇ ਆ। ਇਹ ਆਪਾਂ ਨੂੰ ਆਮ ਹੀ ਸ਼ਾਪ ਤੋਂ ਮਿਲ ਜਾਂਦਾ, ਆਹ ਵਾਲੀ ਕਰਿਆਨੇ ਦੀਆਂ ਦੁਕਾਨਾਂ ਤੋਂ ਮਿਲ ਜਾਂਦਾ ਵਾ, ਤੇ ਮਿਲਦਾ ਮੈਨੂੰ ਲੱਗਦਾ 40 ਕੁ ਰੁਪਏ ਕਿਲੋ ਆ ਕਿ 50 ਕੁ ਰੁਪਏ ਕਿਲੋ ਮਿਲ ਜਾਂਦਾ। ਤੇ ਇਹਦੇ ਵਿੱਚ ਨਾ ਆਪਾਂ ਅਰਾਰੋਟ ਪਾਵਾਂਗੇ, ਆਪਾਂ ਥੋੜਾ ਜਿਹਾ ਪਾ ਕੇ ਨਾ ਇਹਨੂੰ ਮਿਕਸ ਕਰਾਂਗੇ। ਆਪਾਂ ਨਾ ਦੋ ਸੂਟਾਂ ਵਾਸਤੇ ਕੜਛੀ ਕੁ, ਹਾਂ ਕੜਛੀ ਕੁ ਪਾ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਦਾ ਮਿਕਸ ਕਰ ਲੈਣਾ। ਠੰਡੇ ਪਾਣੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ, ਜੇ ਆਪਾਂ ਉਹ 'ਚ ਗਰਮ ਚ ਪਾਵਾਂਗੇ ਨਾ ਤੇ ਉਹ ਗੰਢਾਂ ਜਿਹੀਆਂ ਬਣ ਜਾਣਗੀਆਂ। ਤੇ ਪਾਣੀ ਵੈਸੇ ਮੈਂ ਪਹਿਲਾਂ ਗਰਮ ਕਰ ਲਿਆ ਸੀਗਾ ਤੇ ਹੁਣ ਇਹ ਸਾਰਾ ਨਾ ਆਪਸ ਚ ਘੁਲ ਗਿਆ। ਤੇ ਆਪਾਂ ਇਹਨੂੰ ਹੁਣ ਇਹ ਵਾਈਟ ਕਲਰ ਦਾ ਨਾ, ਤੇ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰਾਂਗੇ।
ਇਹਦੇ 'ਚ ਆਪਾਂ ਪਾਵਾਂਗੇ, ਮਿਕਸ ਕਰਾਂਗੇ ਨਾ, ਤੇ ਇਹਦਾ ਕਲਰ ਚੇਂਜ ਹੋ ਜਾਣਾ। ਤੇ ਪਾਣੀ ਗਰਮ ਸੀ ਤੇ ਸਿਰਫ ਆਪਾਂ ਇਹਨੂੰ 5-7 ਮਿੰਟ ਹੀ ਰਿੱਝਣ ਦੇਵਾਂਗੇ, ਫਿਰ ਇਹ ਤਿਆਰ ਹੋ ਜਾਊਗਾ। ਬਾਜ਼ਾਰ 'ਚੋਂ ਮਿਲਦੇ ਆ, ਬਹੁਤ ਵਧੀਆ ਹੁੰਦੇ, ਬਟ ਜਿਹੜੇ ਘਰੇ ਤਿਆਰ ਕਰਦੇ ਨਾ, ਤੁਸੀਂ ਇਹਨੂੰ ਇੱਕ ਵਾਰ ਵਰਤ ਕੇ ਦੇਖਿਓ, ਤੁਹਾਨੂੰ ਆਪ ਪਤਾ ਲੱਗੂ ਕੱਪੜੇ 'ਚ ਜਾਨ ਪੈ ਗਈ ਆ, ਮਤਲਬ ਬਹੁਤ ਜ਼ਿਆਦਾ ਹੀ ਕੱਪੜਾ ਵਧੀਆ ਹੋ ਜਾਂਦਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੋ ਜਾਂਦਾ ਵਾ। ਤੇ ਬਾਜ਼ਾਰ ਵਾਲੇ ਨਾ ਜ਼ਿਆਦਾ ਹੀ ਖੜਾ ਖੜਾ ਆਕੜ ਜਾਂਦਾ, ਪਰ ਇਹ ਬੜਾ ਵਧੀਆ ਕੱਪੜੇ ਨੂੰ ਕਰ ਦਿੰਦਾ।
ਇਹਦੀ ਬਣੇ ਦੀ ਇੱਕੋ ਨਿਸ਼ਾਨੀ ਆ ਕਿ ਇਹਦਾ ਜਿਹੜਾ ਰੰਗ ਉਹ ਚੇਂਜ ਹੋ ਜਾਂਦਾ, ਜਮਾ ਪਾਣੀ ਪੱਤਾ ਰੰਗ ਹੋ ਜਾਂਦਾ।
ਹੁਣ ਨਾ ਇਹਦਾ ਕਲਰ ਜਿਹੜਾ ਨਾ ਉਹ ਟਰਾਂਸਪੇਰੈਂਟ ਹੋ ਗਿਆ, ਜਿਵੇਂ ਵਾਈਟ ਸੀ ਨਾ, ਤੇ ਹੁਣ ਜਿਹੜਾ ਇਹਦਾ ਕਲਰ ਹੈ ਟਰਾਂਸਪੇਰੈਂਟ ਹੋ ਚੁੱਕਿਆ ਵਾ। ਹੁਣ ਇਹ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਜਿਹੜੇ Cotton ਦੇ Suit ਆ ਉਹ ਡਿਪ ਕਰਾਂਗੇ। ਮਤਲਬ ਜਿਹਨੂੰ ਕੋਈ ਕੱਲਾ ਕੁੜਤੇ ਪਜਾਮੇ ਜਾਂ Suit ਨਹੀਂ, ਤੁਹਾਨੂੰ ਜਿਹੜੀ ਚੀਜ਼ ਵੀ ਲੱਗਦਾ ਕਿ ਸਾਨੂੰ ਖੜੀ ਖੜੀ ਪਸੰਦ ਆ, ਵੀ ਜਿਵੇਂ ਆਪਾਂ ਨੂੰ ਕੋਈ ਦੁਪੱਟੇ ਜਾਂ ਆਪਣਾ ਕੋਈ ਸ਼ਾਲ, ਕੁਛ ਵੀ, ਸ਼ਾਲ ਤਾਂ ਨਹੀਂ ਕਹਿ ਸਕਦੇ, ਦੁਪੱਟੇ ਵਗੈਰਾ ਨਾ, ਕੋਈ ਵੀ ਚੀਜ਼ Cotton ਦਾ ਕੱਪੜਾ ਮੇਨ ਆਪਾਂ Mawa ਦਿੰਦੇ ਆ ਨਾ ਜਿੰਨਾ ਕੱਪੜਿਆਂ ਤੇ, ਤੇ ਉਹ ਆਪਾਂ ਇਦਾਂ Mawa ਦੇ ਸਕਦੇ ਆ ਕਿ ਜੇ ਆਪਾਂ ਬਾਹਰੋਂ ਬੋਟਲ ਨਹੀਂ ਲੈ ਕੇ ਆਉਣੀ ਤਾਂ ਆਪਾਂ ਇਦਾਂ ਕਰ ਸਕਦੇ ਆ ਵੀ ਇਹ ਮਤਲਬ ਕਿਲੋ ਆ ਜਾਂਦਾ 70, 60 ਦਾ ਕਿ 50 ਦਾ ਆਉਂਦਾ ਹੈ, ਤੇ ਇਹਨੂੰ ਆਪਾਂ ਕਿੰਨੀ ਵਾਰੀ ਯੂਜ਼ ਕਰ ਸਕਦੇ, ਬਸ ਇੱਕ ਕੜਛੀ ਪਾਣੀ ਆ, ਦੋ ਤਿੰਨ Suit ਹੋ ਜਾਂਦੇ ਉਹਦੇ ਨਾਲ ਵਧੀਆ। ਬਾਕੀ ਅੰਦਾਜ਼ਾ ਜਿਹਾ ਆਪਾਂ ਨੂੰ ਹੋਣ ਹੀ ਲੱਗ ਜਾਂਦਾ ਵਾ। ਤੇ ਹੁਣ ਆਪਾਂ Suit ਜਿਹੜੇ ਆ ਤੇ Kurtapjama ਉਹ ਡਿਪ ਕਰਾਂਗੇ ਇਹਦੇ ਵਿੱਚ, ਉਹ ਤੁਸੀਂ ਦੇਖੋ ਕਿਵੇਂ ਕਰਦੇ ਆ ਤੇ ਕੀ ਰਿਜ਼ਲਟ ਨਿਕਲਦਾ। ਹੁਣ ਆ ਆਪਣਾ ਮਤਲਬ ਇਹ ਟਰਾਂਸਪੇਰੈਂਟ ਕਲਰ ਦਾ ਬਣ ਗਿਆ ਤੇ ਹੁਣ ਆਪਾਂ ਨੂੰ ਨਾ ਛਾਨਣਾ ਹੈ, ਮਤਲਬ ਜਿਹੜਾ ਉੱਪਰੋਂ ਥੋੜਾ ਜਿਹਾ ਨਾ ਮਟੀਰੀਅਲ ਜੋ ਹੋਊਗਾ ਉੱਪਰ ਰਹਿ ਜਾਂਦਾ ਇਹਦੇ 'ਚ, ਤੇ ਬਾਕੀ ਜਿਹੜਾ ਪਾਣੀ ਉਹ ਵਿੱਚ ਚਲੇ ਜਾਊਗਾ। ਵਾਈਟਨੈਸ ਜਿਹੀ ਹੁੰਦੀ ਇਹਦੇ ਵਿੱਚ ਉਹ ਖਤਮ ਹੋ ਜਾਊਗੀ, ਮਤਲਬ ਵਿੱਚ ਜੇ ਛਾਨਾਂਗੇ ਨਾ ਨੀਚੇ ਬੈਠ ਜਾਂਦੀ ਹੈ, ਉਹ ਰਹਿ ਜੂਗੀ ਤੇ ਜਿਹੜਾ ਪਾਣੀ ਹੈ ਸਾਫ਼ ਉਹ ਨੀਚੇ ਚਲ ਜੂਗਾ ਬਾਲਟੀ ਦੇ ਵਿੱਚ, ਜਿਹਦੇ ਨਾਲ ਆਪਾਂ ਜਿਹੜਾ ਆਪਣੇ ਕੱਪੜਿਆਂ ਨੂੰ ਵਾਸ਼ ਕਰਨਾ ਤੇ ਜਿਹਦੇ ਨਾਲ ਆਪਾਂ Mawa ਦੇਵਾਂਗੇ। ਤੇ ਹੁਣ ਇਹ ਹੋ ਵੀ ਕਾਫੀ ਥਿੱਕ ਗਿਆ ਵਾ, ਜਿਵੇਂ ਜੈਲ ਜਿਹੀ ਹੁੰਦੀ ਨਾ ਉਸ ਟਾਈਪ ਦਾ ਹੋ ਗਿਆ ਇਹ। ਮਤਲਬ ਆਪਾਂ ਜਿਹੜੇ ਖਾਣ ਵਾਲੀਆਂ ਚੀਜ਼ਾਂ 'ਚ ਪਾਉਣੇ ਨਾ, ਉਹਦੇ ਵਿੱਚ ਵੀ ਆਪਾਂ ਇਸੇ ਕਰਕੇ ਪਾਉਣੇ ਆ ਕਿ ਥੋੜ੍ਹੀਆਂ ਚੀਜ਼ਾਂ ਆਪਣੀਆਂ ਗਾੜ੍ਹੀਆਂ ਹੋ ਜਾਣ, ਸੰਘਣੀਆਂ ਹੋ ਜਾਣ। ਤੇ ਕੱਪੜਿਆਂ ਦੇ ਵਿੱਚ ਵੀ ਇਹੀ ਚੀਜ਼ ਆ, ਜਿਵੇਂ ਹੁਣ ਆਪਣੇ ਕੱਪੜੇ ਵੀ ਪਤਲੇ ਬਾਹਲੇ ਹੋ ਜਾਂਦੇ, ਮਤਲਬ ਸੁੰਗੜ ਜਾਂਦੇ Mawa ਨਿਕਲਣ ਤੋਂ ਬਾਅਦ, ਕਾਫੀ ਮਤਲਬ ਐਂ ਜਿਹੇ ਹੋ ਜਾਂਦੇ ਵੀ ਜਾਨ ਜਿਹੀ ਖਤਮ ਹੋ ਗਈ ਹੈ ਨਾ ਇਹ ਸੂਟਾਂ ਦੇ ਵਿੱਚ। ਤੇ ਆਪਾਂ ਹੁਣ ਇਹਦੇ ਵਿੱਚ ਡਿਪ ਕਰਾਂਗੇ ਤੇ ਇਹ ਜਿਹੜੇ ਆ Mawa ਜਿਹੜਾ ਆ ਜਾਊਗਾ ਇਹਨਾਂ ਵਿੱਚ ਅੱਗੇ, ਕਿਉਂਕਿ ਇਹਦੀ ਜਿਹੜੀ ਨਾ ਤੁਸੀਂ ਦੇਖੋਗੇ ਜਦੋਂ ਬਣਾ ਕੇ ਕਾਫੀ ਸੰਘਣਾ ਹੋ ਗਿਆ, ਤੇ ਜਦੋਂ ਆਪਾਂ ਇਹਦੇ ਡਿਪ ਕਰਾਂਗੇ ਨਾ ਤਾਂ ਉਹ ਕੱਪੜਿਆਂ ਦੇ ਵਿੱਚ ਐਡ ਹੋ ਜਾਊਗਾ ਤੇ ਆਪਣੇ ਆਪ ਹੀ ਕੱਪੜੇ ਆਪਣੇ ਨਾ ਖੜੇ ਖੜੇ ਹੋ ਜਾਣਗੇ, ਬਹੁਤ ਸੋਹਣੇ ਹੋ ਜਾਣਗੇ। ਹੁਣ ਆਪਾਂ ਇੱਕ ਬਾਲਟੀ 'ਚ ਨਾ ਪਾਣੀ ਲਵਾਂਗੇ। ਵੈਸੇ ਦੇਖਣ ਨੂੰ ਲੱਗਣ ਦਿਆ ਕਿ ਬਾਹਲਾ ਔਖਾ ਪ੍ਰੋਸੀਜਰ, ਬਟ ਔਖਾ ਨਹੀਂ ਹੈਗਾ, ਤੁਹਾਨੂੰ ਸਮਝਾ ਰਹੀ ਹਾਂ ਤਾਂ ਕਰਕੇ ਥੋੜਾ ਟਾਈਮ ਲੱਗ ਰਿਹਾ। ਹੁਣ ਆਪਾਂ ਨਾ ਇੱਕ ਬਾਲਟੀ 'ਚ ਪਾਣੀ ਲੈਣਾ ਤੇ ਉਹਦੇ ਵਿੱਚ ਆਪਾਂ ਇਹ ਉਜਾਲਾ ਹੁੰਦਾ ਨਾ ਜਿਹੜਾ ਲਿਕੁਇਡ ਵਾਲਾ, ਇਹ ਪਾਵਾਂਗੇ, ਕਿਉਂਕਿ ਜੇ ਆਪਣਾ ਕੱਪੜਾ ਕੋਈ ਡਾਰਕ ਆ ਵੀ ਜਾਂ ਐਂ ਲੱਗਦਾ ਵੀ ਥੋੜਾ ਜਿਹਾ ਉਜਾਲਾ ਦੇ ਨਾਲ ਨਾ ਉਹਦੇ ਨਾਲ ਕੱਪੜੇ ਦਾ ਰੰਗ ਸੋਹਣਾ ਹੋ ਜਾਂਦਾ। ਗਰਮੀ ਦੇ ਵਿੱਚ ਮੋਸਟਲੀ ਆਪਾਂ ਸਾਰੇ ਕੱਪੜੇ ਵਾਈਟ ਨੂੰ ਤਾਂ ਉਜਾਲਾ ਦਿੰਦੇ ਹੀ ਦਿੰਦੇ ਆ ਨਾ। ਤੇ ਬਾਕੀ ਦੇਖਣ ਨੂੰ ਲੱਗਦਾ ਉਹ ਪ੍ਰੋਸੀਜਰ ਬੜਾ ਔਖਾ ਵਾ, ਪਰ ਉਹ ਆਪਾਂ ਸਮਝਾ ਰਹੇ ਆ ਨਾ, ਉਹਦੇ ਕਰਕੇ ਤਾਂ ਥੋੜਾ ਟਾਈਮ ਲੱਗ ਰਿਹਾ, ਵੈਸੇ ਇੰਨਾ ਲੰਬਾ ਟਾਈਮ ਦਾ ਹੈ ਨਹੀਂ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਉਜਾਲਾ, ਦੋ ਤਿੰਨ ਡ੍ਰੌਪਸ ਜਿੰਨੀਆਂ ਕੁ ਪਾਣੀਆਂ। ਤੇ ਜੇ ਆਪਾਂ ਵੈਸੇ ਨਾ ਆ ਬਣਿਆ ਬਣਾਇਆ ਲੈਣਾ ਹਨਾ, ਤੇ ਉਹ ਆਪਾਂ ਨੂੰ ਇਹ ਵਾਲਾ ਖੜ ਜਾ ਤੇ ਲੱਭੀ ਆ। ਤੇ ਜੇ ਆਪਾਂ ਇੰਨਾ ਮੱਥਾ ਨਹੀਂ ਮਾਰਨਾ ਤਾਂ ਆਪਾਂ ਨੂੰ ਬਣਿਆ ਬਣਾਇਆ ਚਾਹੀਦਾ ਨਾ, ਬਣਿਆ ਬਣਾਇਆ ਮਾਰਕੀਟ 'ਚ ਲੈ ਕੇ ਆਉਣਾ, ਤੇ ਫਿਰ ਇਹ ਵਾਲਾ ਹੁੰਦਾ Mawa, ਇਹਨੂੰ ਬੋਲਦੇ ਆ ਇਹ ਵਾਲਾ ਏ। ਤੇ ਇਹਨੂੰ ਵੀ ਆਪਾਂ ਸੇਮ ਕੀ ਕਰਨਾ ਵਾ, ਕੱਪੜੇ ਧੋ ਕੇ ਸਰਫ ਦੇ ਨਾਲ ਪਾਣੀ ਕੱਢ ਕੇ ਉਸ ਤੋਂ ਬਾਅਦ ਆਪਾਂ ਇਹ ਇੱਕ ਜਾਂ ਦੋ ਢੱਕਣ ਜਿੰਨੇ ਕੁ ਕੱਪੜੇ ਹੈਗੇ ਆ ਬਾਲਟੀ ਦੇ ਵਿੱਚ, ਜਿਵੇਂ ਉਸ ਹਿਸਾਬ ਨਾਲ ਇੱਕ Suit ਦੇ ਲਈ ਪਾ ਲੈਣਾ ਵਾ ਤੇ 5 ਮਿੰਟ ਡਿਪ ਕਰਕੇ ਰੱਖਣਾ ਤੇ ਫਿਰ ਨਿਚੋੜ ਕੇ ਸੁੱਕਣੇ ਪਾ ਦੇਣਾ ਤੇ ਉਹੀ ਸੇਮ ਪ੍ਰੋਸੀਜਰ ਹੋ ਜਾਊਗਾ। ਬਟ ਜੇ ਆਪਾਂ ਘਰੇ ਹੀ ਬਣਾਉਣਾ ਤਾਂ ਬਣਾ ਸਕਦੇ ਆ। ਅਬ ਇੱਦਾਂ ਹੀ ਪਾ ਦਾਂਗੇ, ਮੈਂ ਥੋੜਾ ਜਿਹਾ ਹੀ ਲਿਆ ਇਹਦੇ ਵਿੱਚ।
ਮੈਂ ਜਸਟ ਵੈਸੇ ਲੈ ਕੇ ਦਿਖਾ ਰਹੀ ਹਾਂ, ਵੈਸੇ ਇਹਦੀ ਜ਼ਰੂਰਤ ਨਹੀਂ ਹੈਗੀ ਜੇ ਆਪਾਂ ਘਰੇ ਬਣਾ ਰਹੇ ਹਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ, ਤੁਸੀਂ ਇਹਦੇ ਵਿੱਚ ਟੀਨੋਪਾਲ ਵੀ ਪਾ ਸਕਦੇ ਹੋ, ਥੋੜੇ ਜਿਹੇ ਕੱਪੜੇ ਤੇ ਸ਼ਾਈਨਿੰਗ ਆ ਜਾਂਦੀ ਹੈ। ਆਪਾਂ ਟੀਨੋਪਾਲ ਵਗੈਰਾ ਯੂਜ਼ ਕਰਦੇ ਹਾਂ। ਤੇ ਜਿਹੜਾ ਆਪਾਂ ਬਣਾਇਆ ਸੀ ਆਪਾਂ ਇਹਦੇ 'ਚ ਐਡ ਕਰਤਾ ਮਾਵੇ ਵਾਲਾ। ਤੇ ਹੁਣ ਆਪਾਂ ਜਿਹੜੇ Suit ਆ ਤੇ Kurtapjama ਵਾ ਉਹ ਪਾਵਾਂਗੇ। ਧੋਤੇ ਹੋਏ ਆ ਪਹਿਲਾਂ ਹੀ ਮਤਲਬ, ਪਰ ਧੋਣ ਤੋਂ ਬਾਅਦ ਨਾ ਕਾਫੀ ਐਂ ਲੱਗਦਾ ਸੀ ਕਿ ਉਹ ਗਏ ਆ, ਸੁੰਗੜ ਜਿਹੇ ਗਏ ਆ। ਤੇ ਆਪਾਂ ਇਹਨੂੰ ਥੋੜਾ ਜਿਹਾ ਕਰਨ ਵਾਸਤੇ ਨਾ ਖੜਾ ਖੜਾ ਰੱਖਣ ਲਈ ਤਾਂ ਆਪਾਂ ਇਹਦੇ ਵਿੱਚ ਕਰਾਂਗੇ ਮਾਵੇ ਦੇ ਵਿੱਚ। ਦੋਵੇਂ Suit ਇਕੱਠੇ ਕਰ ਦਾਂਗੇ ਕਿਉਂਕਿ ਸੇਮ ਜਿਹਾ ਕਲਰ ਆ, ਕੋਈ ਪ੍ਰੋਬਲਮ ਨਹੀਂ ਆ। ਆਪਾਂ ਇਹਨੂੰ ਬਸ 2-4 ਮਿੰਟ ਡਿਪ ਕਰਕੇ ਰੱਖਣਾ, ਉਸ ਤੋਂ ਬਾਅਦ ਆਪਾਂ ਫਿਰ ਸੁਕਾਵਾਂਗੇ। ਸੁਕਾ ਤੁਸੀਂ ਇਹਨੂੰ ਨੈਚੁਰਲ ਹਵਾ 'ਚ ਵੀ ਸਕਦੇ ਹੋ, ਮਤਲਬ ਬਾਹਰ ਜਿਵੇਂ ਸੁਕਾਉਣਾ ਵਾ ਤੇ ਡਰਾਇਰ ਵੀ ਕਰ ਸਕਦੇ। ਇੱਕ ਵਾਰ ਆਪਾਂ ਡਰਾਇਰ ਕਰ ਲਾਂਗੇ, ਫਿਰ ਉਸ ਤੇ ਆਪਾਂ ਨਾਰਮਲ ਜਿਵੇਂ ਸੁਕਾਉਣੇ ਨਾ ਉਵੇਂ ਸੁਕਾਵਾਂਗੇ। ਤੇ ਇਹ ਆ ਤਰੀਕਾ ਜਿਵੇਂ ਆਪਾਂ ਘਰੇ ਕੱਪੜਿਆਂ ਨੂੰ Mawa ਦੇਣਾ, ਇਦਾਂ ਦੇ ਸਕਦੇ ਆ। ਮੇਨ ਆਪਾਂ ਕੁੜਤੇ ਪਜਾਮਿਆਂ ਤੇ ਜਾਂ ਕਾਫੀ Suit ਜਿਹੜੇ ਪਤਲੇ ਹੋ ਗਏ, ਜਿਨ੍ਹਾਂ ਵਿੱਚੋਂ ਆਪਣੇ ਲੱਗਦਾ ਕਿ ਜਾਨ ਹੀ ਖਤਮ ਹੋ ਚੁੱਕੀ ਆ, ਉਹਨਾਂ ਨੂੰ ਆਪਾਂ ਇਦਾਂ ਘਰੇ Mawa ਦੇ ਸਕਦੇ। ਤੇ ਹੁਣ ਆਪਾਂ ਇਹਨਾਂ ਨੂੰ ਡਰਾਇਰ ਕਰਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। 5 ਮਿੰਟ ਤੋਂ ਬਾਅਦ, ਮਤਲਬ ਡਿਪ ਕਰਨ ਤੋਂ ਬਾਅਦ ਆਪਾਂ ਇਹਨੂੰ ਹੁਣ ਡਰਾਇਰ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸੁੱਕਣੇ ਪਾ ਦਾਂਗੇ। ਪੂਰੀ ਤਰ੍ਹਾਂ ਡਰਾਈ ਹੋ ਗਿਆ ਤੇ ਮਤਲਬ ਪੂਰੇ ਜੋ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਸੀ ਨਾ ਉਹ ਚੀਜ਼ ਮਿਲ ਗਈ ਹੈ। ਤੇ ਇਹਦੀ ਆਵਾਜ਼ ਤੋਂ ਹੀ ਪਤਾ ਚੱਲ ਜੂਗਾ, ਜਦੋਂ ਇਹਦੀ ਆਵਾਜ਼ ਹੁਣ ਇਹਦੀ ਨਾ ਆਵਾਜ਼ ਹੀ ਬਦਲ ਗਈ ਹੈ, ਬਹੁਤ ਵਧੀਆ ਹੋ ਗਈ ਆ Mawa ਦੇਣ ਤੋਂ ਬਾਅਦ। ਮਤਲਬ ਇਹ ਨਾ ਜਿਹੜਾ ਆਪਾਂ ਬਾਜ਼ਾਰ ਤੋਂ ਬਣਿਆ Mawa ਲੈਂਦੇ ਹਾਂ, ਉਹਦੇ ਨਾਲੋਂ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ, ਕਿਉਂਕਿ ਜੇ ਆਪਾਂ ਬਾਜ਼ਾਰ ਵਾਲਾ ਯੂਜ਼ ਕਰਦੇ ਨਾ ਉਹ ਕਾਫੀ ਜ਼ਿਆਦਾ ਕੱਪੜੇ ਨੂੰ ਅਕੜਾ ਦਿੰਦਾ ਵਾ, ਪਰ ਇਹਨੇ ਬੜਾ ਵਧੀਆ ਕਰਤਾ। ਜਿਵੇਂ ਸੀਗਾ ਪਹਿਲਾਂ ਉਹਦੇ ਨਾਲੋਂ ਬਹੁਤ ਜ਼ਿਆਦਾ ਬੈਟਰ ਕਰਤਾ। ਮਤਲਬ ਜੇ ਆਪਾਂ ਪ੍ਰੈਸ ਕਰਾਂਗੇ ਨਾ ਪੂਰੀ ਫਿਨਿਸ਼ਿੰਗ ਆਊਗੀ। ਤੇ ਇਹ Suit ਦਾ ਵੀ ਮਤਲਬ ਬੜਾ ਵਧੀਆ ਕੱਪੜਾ ਹੋ ਗਿਆ ਕਿ ਜਿਵੇਂ ਬਿਲਕੁਲ ਹੀ ਐਂ ਲੱਗਦਾ ਸੀ ਕਿ ਜਿਵੇਂ ਆਪਾਂ ਕਹਿੰਦੇ ਕੱਪੜਾ ਘਸ ਜਾਂਦਾ, ਉਹ ਚੀਜ਼ ਹੋ ਜਾਂਦੀ ਪਹਿਲਾਂ ਵਾਸ਼ ਕਰ ਕਰਕੇ। ਤੇ ਇਹ ਵੀ ਚੀਜ਼ ਮਤਲਬ ਖੜੀ ਖੜੀ ਹੋ ਗਈ, ਬਹੁਤ ਸੋਹਣਾ ਹੋ ਗਿਆ। ਪ੍ਰੈਸ ਕਰਨ ਤੋਂ ਬਾਅਦ ਬੜੀ ਵਧੀਆ ਹੋ ਜਾਣੇ ਆ। ਤੇ ਇਹ ਆ ਵੀ ਮਤਲਬ ਆਪਾਂ ਘਰੇ ਆਪਾਂ ਇਹਨੂੰ ਤਿਆਰ ਕਰ ਸਕਦੇ ਆ। ਤੇ ਇਹਦੇ ਵਿੱਚ ਜਿਹੜਾ ਪੈਂਦਾ ਪ੍ਰੋਡਕਟ ਉਹ ਹੁੰਦਾ ਅਰਾਰੋਟ, ਜਿਹੜਾ ਆਪਾਂ ਚਟਨੀ ਵਗੈਰਾ ਸੂਪ ਵਗੈਰਾ 'ਚ ਯੂਜ਼ ਕਰਦੇ ਆ। ਤੇ ਮਤਲਬ ਕੁਛ ਨਹੀਂ ਕਰਨਾ, ਉਹਨੂੰ ਪਾਣੀ 'ਚ ਪਾ ਕੇ ਬੋਇਲ ਕਰ ਲਓ ਤੇ ਉਸ ਤੋਂ ਬਾਅਦ ਉਹਨੂੰ ਠੰਡਾ ਥੋੜਾ ਕਰਕੇ ਬਾਲਟੀ 'ਚ ਪੁਣ ਕੇ ਤੇ ਆਪਾਂ ਕੱਪੜਿਆਂ ਨੂੰ ਦੇ ਦੇਣਾ। ਜਿਵੇਂ ਆਪਾਂ ਜਾਲਾ ਵਗੈਰਾ ਦਿੰਦੇ ਹਾਂ ਕੱਪੜੇ ਤੇ, ਨੀਲ ਵੀ ਕਹਿ ਦਿੰਦੇ, ਉਜਾਲਾ ਵੀ ਕਹਿ ਦਿੰਦੇ ਹਨਾ। ਤੇ ਵਿੱਚ ਹਲਕਾ ਜਿਹਾ ਆਪਾਂ ਉਜਾਲਾ ਪਾਇਆ ਸੀ ਤੁਹਾਡੇ ਸਾਹਮਣੇ, ਤੇ ਕਲਰ ਕੋਈ ਜ਼ਿਆਦਾ ਨਹੀਂ ਆਇਆ, ਬਟ ਬਹੁਤ ਸੋਹਣਾ ਕੱਪੜੇ ਹੋ ਗਏ ਬੜੇ ਵਧੀਆ ਫੜਨ ਦੇ ਵਿੱਚ ਵੀ। ਤੇ ਇਦਾਂ ਤੁਸੀਂ ਘਰੇ ਜਿਹੜਾ Mawa ਦੇ ਸਕਦੇ ਹੋ, ਤੇ ਇਹ Mawa ਤੁਸੀਂ ਘਰੇ ਹੀ ਤਿਆਰ ਕਰ ਸਕਦੇ ਹੋ, ਬਾਹਰਲੇ ਮਾਵੇ ਤੋਂ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ। ਬਾਕੀ ਤੁਸੀਂ ਇਹਨੂੰ ਯੂਜ਼ ਕਰਕੇ ਦੇਖਿਓ, ਤੁਹਾਨੂੰ ਬੜਾ ਵਧੀਆ ਲੱਗੂਗਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ।